ਆਓ ਜੀ, ਜੀ ਆਇਆਂ ਨੂੰ। ਗੱਲ ਕਹਿਣੀ ਨਹੀਂ ਸੀ ਪਰ ਕਹਿਣੀ ਪੈਣੀ ਹੈ। ਰੁਤਬਾ ਐਡਾ ਏ ਕਿ ਕਿਸੇ ਮੂਹਰੇ ਝੁਕਦਾ ਨਹੀਂ, ਮਿਹਨਤਾਂ ਕੀਤੀਆਂ, ਐਵੇਂ ਫੁਕਰੀ 'ਚ ਬੁੱਕਦਾ ਨਹੀਂ। ਸਾਡੇ ਬੰਦੇ ਨੇ ਭਾਲ ਕੇ ਦਿੱਤਾ ਸਪੈਸ਼ਲ ਕਰਮਾਂ ਦਾ ਖਾਣਾ, ਸੋਹਣਾ ਖਾਣਾ, ਆਨੰਦ ਲੈਣਾ। ਆਹ ਪੜ੍ਹ ਲਓ ਜੀ, ਵੀਟ ਫ੍ਰੀ ਆਟਾ ਬਣਾਉਣ ਲੱਗੇ ਹਾਂ ਅਸੀਂ। ਇਹ ਖਾਸ ਕਰਕੇ ਨਾ ਜਿਹੜੇ ਆਪਣੇ ਬੱਚਿਆਂ ਨੂੰ ਕਣਕ ਦੀ ਅਲਰਜੀ ਆ, ਇਹ ਉਹਨਾਂ ਵਾਸਤੇ ਆਟਾ ਬਣਾਉਣ ਲੱਗੇ ਆ ਵੀਟ ਫ੍ਰੀ। ਚੌਲ 20 ਕਿਲੋ ਆ, ਚਰੀ 8 ਕਿਲੋ ਆ, ਰਾਗੀ 3 ਕਿਲੋ, ਮੱਕੀ 4 ਕਿਲੋ, ਛੋਲੇ 8 ਕਿਲੋ ਆ, ਕੋਧਰਾ 4 ਕਿਲੋ ਆ, ਬਾਜਰਾ 7 ਕਿਲੋ ਆ। ਅੱਛਾ, ਇਹ ਆਟਾ ਤੁਹਾਨੂੰ ਯਕੀਨ ਮੰਨਿਓ ਵੀ ਜਿਹੜੇ ਬੰਦੇ ਕਹਿੰਦੇ ਸੀਗੇ ਨਾ ਵੀ ਆਟਾ ਇਹ ਖਾਣਾ ਔਖਾ, ਇਹ ਰੋਟੀ ਖੁਸ਼ਕ ਹੋ ਜਾਂਦੀ, ਇਹ ਤੁਸੀਂ ਇੱਕ ਵਾਰੀ ਵਰਤ ਕੇ ਦੇਖਿਓ, ਚਾਹੇ ਤੁਸੀਂ 2-2 ਕਿਲੋ ਹੀ ਲੈ ਕੇ ਜਾਇਓ, ਇੱਕ ਵਾਰੀ ਵਰਤ ਕੇ ਤਸੱਲੀ ਕਰਕੇ ਦੇਖੋ ਤਾਂ ਰੇਟ ਉਹਦੇ ਨੇੜੇ ਤੇੜੇ ਰਹੂਗਾ। ਮਜਬੂਰੀ ਹੈ ਕਿਉਂਕਿ ਇਹਦੇ ਵਿੱਚੋਂ ਬਚਣ ਬਚਾਉਣ ਕੁਛ ਨਹੀਂ ਗਾ, ਜ਼ਰੂਰੀ ਆ, ਆਪਣੇ ਬੱਚਿਆਂ ਵਾਸਤੇ ਬਣਾਉਣ ਲੱਗੇ ਆ ਜੀ। ਜਿਹੜੇ ਵੱਡੇ ਬੰਦੇ ਉਹਨਾਂ ਨੂੰ ਅਲਰਜੀ ਨਹੀਂ ਹੁੰਦੀ, ਇਹ ਬੱਚਿਆਂ ਨੂੰ ਅਲਰਜੀ ਹੁੰਦੀ। ਵੀਡੀਓ ਸਾਰੀ ਦੇਖ ਕੇ ਜਾਇਓ, ਖਾਸ ਕਰਕੇ ਇਹ 5 ਸਾਲ ਤੋਂ ਲੈ ਕੇ ਜਿਹੜੇ 12-13 ਸਾਲ ਤੱਕ ਦੇ ਬੱਚੇ, ਉਹਨਾਂ ਵਾਸਤੇ ਆਟਾ ਬਣਨ ਲੱਗਾ। ਵੀਟ ਫ੍ਰੀ ਆ, ਸਾਰਾ ਬੈਸਟ ਕੁਆਲਿਟੀ ਦਾ ਸਾਫ਼ ਸਮਾਨ ਆ ਸਾਰੀ। ਲਓ ਜੀ, ਪਹਿਲਾਂ ਆ ਗਏ ਆਪਣੇ ਚੌਲ। ਚੌਲ ਵੀ ਬੈਸਟ ਕੁਆਲਿਟੀ ਦੇ, ਕਿਉਂਕਿ ਬੱਚਿਆਂ ਨਾਲ ਜੁੜਿਆ ਹੋਇਆ ਮਸਲਾ ਤੇ ਇਹਦੇ ਵਿੱਚ ਅਸੀਂ ਤਾਂ ਮਸਲਾ ਤਾਂ ਸਾਰਿਆਂ ਨਾਲ ਜੁੜਿਆ ਹੋਇਆ ਸਮਝਦੇ ਆ, ਪਰ ਬੱਚਿਆਂ ਵਾਲਾ ਥੋੜ੍ਹਾ ਜਿਹਾ ਕਲੀਅਰ ਆ। ਲਓ ਜੀ, ਜਿਹੜੇ ਤੁਹਾਨੂੰ ਬਾਜ਼ਾਰ ਚੋਂ ਮਿਲਦੇ ਆ, ਉਹ ਕਣੀ ਕੁਣੀ ਵਾਲਾ ਮਾਲ ਮਿਲਦਾ, ਹੋ ਸਕਦਾ ਉਹ ਚੰਗੇ ਹੋਣ, ਪਰ ਸਾਡੇ ਖਿਆਲ ਦੇ ਵਿੱਚ ਯਾਰ ਜਦੋਂ ਤੁਸੀਂ ਇੰਨਾ ਪੈਸਾ ਲਾਉਣ ਲੱਗੇ ਆ, ਪਾਰਦਰਸ਼ੀ ਤਰੀਕੇ ਨਾਲ ਕੰਮ ਕਰਨਾ ਚਾਹੀਦਾ। ਲਓ ਜੀ, ਉਸ ਤੋਂ ਬਾਅਦ ਮੁੰਡੇ ਬੋਲੀ ਕੀ ਰਾਗੀ ਆ?
ਉਸ ਤੋਂ ਬਾਅਦ ਹੈਗਾ ਜੀ ਚਰੀ।
ਚਰੀ ਕਿੰਨੀ ਆ?
8 ਕਿਲੋ ਜੀ।
ਓ ਵਾਹਿਗੁਰੂ ਜੀ, ਗੱਟਿਆਂ ਦੇ ਕੰਮ ਆ ਖੜ੍ਹੇ ਹੁਣ। 20 ਕਿਲੋ ਦੇ, 20 ਕਿਲੋ ਸੀ ਨਾ?
8 ਕਿਲੋ ਪਾਉਣੀ।
ਲਓ ਜੀ।
ਬਸ ਹੁਣ ਥੋੜ੍ਹਾ ਜਿਹਾ।
ਇੱਕ ਮਿੰਟ ਜੀ, ਇੱਕ ਮਿੰਟ। ਇਹ ਵਿੱਚੇ ਸਾਡੇ ਆਰਡਰਾਂ ਦੇ ਫੋਨ ਆਈ ਜਾਂਦੇ ਆ। ਚਲੋ ਜੀ, ਲਓ ਜੀ, ਇਹਦੇ ਵਿੱਚ 4 ਕਿਲੋ ਪੈਣੀ ਆ ਮੱਕੀ।
ਇੱਕ ਮਿੰਟ।
ਕਿੰਨਾ ਸੀਗਾ ਪੁੱਤ? 31 ਸੀਗਾ?
ਕਣਕ ਹੁੰਦੀ ਹੈ ਐਮਪੀ ਵਾਲੀ ਇਹ 'ਚ ਜੀ, ਕੋਧਰਾ ਹੁੰਦਾ, ਜੌਂ ਹੁੰਦੇ, ਛੋਲੇ, ਮੱਕੀ, ਰਾਗੀ, ਚਰੀ ਤੇ ਬਾਜਰਾ। ਹਾਂਜੀ, ਐਮਪੀ ਵਾਲੀ।
ਮੱਕੀ ਆ ਗਈ ਸੋਹਣਿਓ। ਮੱਕੀ ਵੀ ਐ ਆ, 20 ਭਰਾ ਕਹਿੰਦੇ ਲੱਗੀ ਵੀ ਆ, ਮੈਂ ਕਿਹਾ ਹਾਂਜੀ।
ਠੀਕ ਹੈ।
ਕੰਧਾਂ ਨੂੰ ਲੱਗੀ ਵੀ ਆ।
ਹਾਂਜੀ, ਕੋਈ ਗੱਲ ਨਹੀਂ।
35 ਕਰਨਾ ਨਾ?
ਓਕੇ।
ਹਾਂਜੀ।
ਹਾਂਜੀ, ਹਾਂਜੀ।
ਲਓ ਜੀ, ਇਹ ਹੋ ਗਈ 35, 4 ਕਿਲੋ ਹੋ ਗਈ ਮੱਕੀ ਆਪਣੀ। ਕਰ ਦੇ। ਠੀਕ ਆ, 35 ਤੇ ਛੋਲੇ 8, 35 ਤੇ 5, 40 ਤੇ 3, 43।
ਨਹੀਂ, ਕੱਲ੍ਹ ਨਹੀਂ।
43।
ਲਓ ਜੀ, ਇਹ ਮਲਟੀਗ੍ਰੇਨ ਆਟਾ ਬਣੀ ਜਾਂਦਾ ਜੀ ਬੱਚਿਆਂ ਵਾਸਤੇ, ਵੀਟ ਫ੍ਰੀ।
ਬਸ ਕੋਈ ਚੱਕਰ ਨਹੀਂ।
ਬੱਚਿਆਂ ਨਾਲ ਜੁੜਿਆ ਮਸਲਾ ਆਪਾਂ ਕਿਵੇਂ ਗਲਤ ਕਰ ਸਕਦੇ ਹਾਂ? 43 ਵਾਲਾ ਨਾ?
ਹਾਂਜੀ।
ਹਾਂਜੀ, ਸੋਮਵਾਰ। ਕਿੰਨਾ ਲੈਣਾ ਜੀ?
ਲਓ।
ਕਈ ਮਸਲਿਆਂ ਦੇ ਵਿੱਚ ਆਪਣਾ ਕਾਰੋਬਾਰ ਛਿੱਕੇ ਤੇ ਟੰਗਣਾ ਪੈਂਦਾ। ਇਹਦਾ ਰੇਟ ਵੀ ਨਾਰਮਲ ਹੀ ਹੈ, ਕੋਈ ਬਾਹਲਾ ਰੇਟ ਨਹੀਂਗਾ। ਇਹਦਾ ਰੇਟ ਤੁਹਾਨੂੰ ਕਲੀਅਰ ਕਰ ਦਿੰਦੇ ਆ। ਇਹੋ ਜਿਹਾ ਸਮਾਨ ਬਿਲਕੁਲ ਨਜ਼ਾਰੇਦਾਰ ਤੁਹਾਨੂੰ ਕਿਹੜੇ ਭਾਅ ਮਿਲਣਾ, ਤੁਸੀਂ ਹੈਰਾਨ ਮੰਨੋਗੇ। ਲਓ ਜੀ, 47 ਕਿਲੋ ਇਹ ਇਹਦੇ ਹਿਸਾਬ ਨਾਲ ਇਹ ਆ ਗਿਆ ਕੋਧਰਾ। ਕੋਧਰਾ ਵੀ ਐ ਲੰਡਰ ਫੰਡਰ ਕੁਆਲਿਟੀ ਦਾ ਨਹੀਂ, ਬੈਸਟ ਕੁਆਲਿਟੀ ਦਾ। ਇਹ ਆਪਾਂ ਤਾਂ ਪਾਉਂਦੇ ਇੰਨਾ ਸਮਾਨਾ ਵੀ ਆਪਣੇ ਬੱਚਿਆਂ ਨੂੰ ਰੋਟੀ ਚੰਗੀ ਤਰ੍ਹਾਂ ਖਵਾ ਸਕੋ, ਖੁਸ਼ਕ ਰੋਟੀ ਨਾ ਹੋਵੇ। ਆਹ ਚੀਜ਼, ਇਸ ਚੀਜ਼ ਨੇ ਰੋਟੀ ਠੰਡੀ ਰੱਖਣੀ ਹੈ, ਰੋਟੀ ਨੂੰ ਕੂਲੀ ਬਣਾਈ ਰੱਖਣਾ, ਨੁਕਸਾਨ ਨਹੀਂ ਕਰਦਾ, ਫਾਇਦਾ ਹੀ ਫਾਇਦਾ ਹੋਊਗਾ। ਹੁਣ ਕਈਆਂ ਨੇ ਕਹਿਣਾ, ਕਿਉਂ ਇਹ ਅਵਤਾਰ ਸਿੰਘ ਕਰਾਊ ਡਾਕਟਰਾਂ ਦਾ ਕੰਮ ਬੰਦ? ਬਾਈ, ਹੋਣਾ ਹੀ ਚਾਹੀਦਾ। ਰਾਣੇ ਦੀ ਕੁੜੀ ਰਾਣਿਆ, ਕਿਵੇਂ ਤੂੰ ਕਿੰਨਾ, ਕਿਵੇਂ ਕੀ ਰੇਟ ਆਟਾ ਲਿਆਉਂਦਾ ਸੀਗਾ?
170 ਰੁਪਏ।
ਸਹੀ ਆ, 170 ਰੁਪਏ। ਆਹ ਚੀਜ਼ ਨਹੀਂ ਮਿਲਣੀ ਸੀ। ਆਪਾਂ ਕੱਲ ਨੂੰ ਪਹਿਲਾਂ ਆਪਣੇ ਬੱਚਿਆਂ ਨੂੰ ਖਵਾਉਣਾ, ਫੇਰ ਹੋਰ ਕਿਸੇ ਨੂੰ ਖਵਾਉਣਾ। ਏ ਪੁੱਤ, ਕੀ ਗੱਲ ਐ? ਜਾਨ ਇਹਨੂੰ ਵੀ ਮਲਟੀਗ੍ਰੇਨ ਹੀ ਖਵਾਉਣਾ ਪੈਣਾ ਮੈਨੂੰ ਲੱਗਦਾ ਸਾਨੂੰ। ਲਓ ਜੀ, ਇਹਦੇ ਵਿੱਚ ਜਿਹੜਾ ਸਮਾਨ ਅਸੀਂ ਕਿਹਾ ਸੀ ਉਹੀ ਪਾਇਆ ਹੋਇਆ। ਇਹਦੇ ਵਿੱਚ ਬਾਜਰਾ ਰਹਿ ਗਿਆ, ਪਰ ਮੈਂ ਕੁਆਲਿਟੀ ਦਿਖਾ ਲਾਂ, ਮੈਥੋਂ ਰਿਹਾ ਨਹੀਂ ਜਾਣਾ। ਰਾਣੇ ਆ ਜਾ, ਨੇੜੇ ਆ ਜਾ, ਨੇੜੇ ਨੇੜੇ ਨੇੜੇ। ਐਂ ਦਿਖਾ, ਐਂ। ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ ਹੈ, ਉਹਨਾਂ ਦੇ ਜਵਾਕ ਜੰਮਦੇ ਆ। ਦੇਖ ਦੇਖ, ਇਹ ਹੈਗਾ ਵੀਟ ਫ੍ਰੀ, ਇਹਦੇ ਵਿੱਚ ਕਣਕ ਦਾ ਇੱਕ ਦਾਣਾ ਵੀ ਨਹੀਂ ਆਉਣਾ। ਚੱਕੀ ਆਪਾਂ ਸਾਫ਼ ਕੀਤੀ ਹੋਈ ਆ, ਬਿਲਕੁਲ ਗੁੱਡ ਕੀਤੀ ਹੋਈ ਆ। ਇੱਕ ਵੀਡੀਓ ਪਹਿਲਾਂ ਦੇਖ ਲਿਓ ਕਿ ਚੱਕੀ ਸਾਫ਼ ਕਰਨ ਵਾਸਤੇ ਕੀ ਕੁ ਕਰਨਾ ਪੈਂਦਾ। ਲਓ ਜੀ, ਇਹ ਸੰਦ ਸਮਾਨਾ ਹੈਗਾ ਵੀਟ ਫ੍ਰੀ ਦਾ। ਤੇ ਤੁਸੀਂ ਕਹੋਗੇ ਵੀ ਅਵਤਾਰ ਸਿਆਂ, ਐ ਜਵਾਕ ਜੇ ਕਲਕੈਰੀਆਂ ਮਾਰਨ ਲਾਤੇ ਤੂੰ, ਕੜਕੀਲੀਆਂ ਮਾਰਦੇ ਜਵਾਕ ਜੇ। ਮਹਿੰਗਾ ਵੀ ਬਾਹਲਾ ਹੈ ਨਹੀਂਗਾ ਤੇ ਥੋੜਾ ਕੁਆਲਿਟੀ ਬੈਸਟ ਹੋਵੇ ਤੇ। ਲਓ ਜੀ, ਓਕੇ, ਇਹ 'ਚ ਹੁਣ ਬਾਜਰਾ ਰਹਿ ਗਿਆ, ਉਹਦੀ ਵੀਡੀਓ ਪਾਉਣੀ। ਲਓ ਜੀ, ਇਹ ਹੈਗਾ ਬਾਜਰਾ। ਇਹ ਸਾਰੇ ਸਮਾਨੇ ਮਗਰ 7 ਕਿਲੋ ਬਾਜਰਾ ਪਾਇਆ ਹੋਇਆ। ਕੁਛ ਨਹੀਂ ਸਾਡੇ ਬੰਦਿਆਂ ਦਾ ਹਾਲ। ਗੋਡਾ ਇਹ ਪੂਰਾ 7 ਕਿਲੋ ਆ। ਚਲੋ ਵੀ ਸੋਹਣਿਓ, ਇਹਨੂੰ ਰੀਮਿਕਸਾ ਕਰਦੀ ਕਰ ਦੋ। ਛੱਡ, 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 ਛੱਡ। ਚਲੋ ਸੁੱਟੋ। ਚੱਲ ਵੀ ਸੋਹਣਿਓ। ਲਓ ਜੀ, ਹੁਣ ਇਹਨੂੰ ਲਾਉਣਾ ਜੀ ਅਸੀਂ ਕੱਪੜ ਛਾਣ। ਤੇ ਜਿਹਨੂੰ ਚਾਹੀਦਾ ਹੋਇਆ ਭਾਈ ਵੀਟ ਫ੍ਰੀ ਆਟਾ, ਉਹ ਸਵੇਰੇ ਬੁੱਕ ਕਰ ਲਓ। ਖਾਸ ਕਰਕੇ ਅੰਮ੍ਰਿਤਸਰ ਏਰੀਏ ਵਾਲੇ ਤੇ ਖਾਸ ਕਰਕੇ ਲੁਧਿਆਣੇ ਵਾਲੇ, ਮੋਗੇ ਵਾਲੇ, ਇਹ ਉਹਨਾਂ ਵਾਸਤੇ ਆਟਾ ਬਣੀ ਜਾਂਦਾ ਜੀ। ਇਹ 2 ਕਿਲੋ ਤੋਂ ਲੈ ਕੇ ਤੁਹਾਨੂੰ 7 ਕਿਲੋ ਤੱਕ ਮਿਲੂਗਾ ਜੀ। 2 ਕਿਲੋ ਤੋਂ ਲੈ ਕੇ 5-6 ਕਿਲੋ ਤੱਕ ਦੀ ਪੈਕਿੰਗ। ਚੱਲ ਵੀ ਚੱਲ।
ਲਓ ਜੀ, ਇਹ ਜਿਹੜਾ ਮਲਟੀਗ੍ਰੇਨ ਆਪਾਂ ਸਮਾਨ ਇਹਨਾਂ ਬਣਾਇਆ ਸੀਗਾ, ਇਹ ਉਹਦਾ ਪ੍ਰੋ ਵਰਜਨ ਚੱਲੀ ਜਾਂਦਾ ਜੀ। ਇਹ ਸਮਾਨਾ ਉਹ ਤੁਰਿਆ ਜਾਂਦਾ ਸਾਰਾ, ਮਾਰੋ ਨਿਗਾਹ ਕੀ ਮਾਹੌਲ ਆ। ਇਹ ਪਹਿਲਾਂ ਚੱਕੀ ਬਹੁਤ ਸਾਫ਼ ਕੀਤੀ ਆ, ਸਾਫ਼ ਕਰਕੇ ਬਿਲਕੁਲ ਮਾਹੌਲ ਬਣਾ ਕੇ ਫਿਰ ਇਸ ਤੋਂ ਬਾਅਦ ਇਹ ਇਕੱਲੀ ਐ ਸਾਫ਼ ਨਹੀਂ ਹੋ ਗਈ, ਇਹਨੂੰ ਸਾਫ਼ ਕੀਤਾ, ਆਹ ਪੈਪ ਸਾਰਾ ਸਾਫ਼ ਕੀਤਾ, ਉਹ ਬਲੋਅਰ ਸਾਫ਼ ਕੀਤਾ, ਉਹਨੂੰ ਸਾਫ਼ ਕੀਤਾ। ਲਗਭਗ ਸਾਡਾ 25 ਕਿਲੋ ਸਮਾਨ ਖਰਾਬ ਹੋ ਗਿਆ ਹੋਊ। ਹੋ ਗਿਆ ਆਰਾਮ ਨਾਲ। ਅੱਛਾ, ਇਹਨੂੰ ਖਰਾਬ ਨਹੀਂ ਕਹਿ ਸਕਦੇ, ਜਿੰਨਾ ਟਾਈਮ ਵਿਕਦੀ ਨਹੀਂ ਚੀਜ਼ ਓਨਾ ਟਾਈਮ ਐਂ ਹੁੰਦਾ। ਤੁਹਾਨੂੰ ਆਹ ਛਿਲਕੇ ਤੋਂ ਦੀਂਹਦਾ ਹੋਊਗਾ ਵੀ ਇਹ ਵੀਟ ਫ੍ਰੀ ਆ। ਇਹਦੇ ਵਿੱਚ ਤੁਹਾਨੂੰ ਬਾਜਰੇ ਦੇ ਕਣ, ਮੱਕੀ ਦੇ ਕਣ, ਛੋਲਿਆਂ ਦੇ, ਪੰਜ ਸੱਤ ਤਰ੍ਹਾਂ ਦੇ ਕਣ ਦਿਸਣਗੇ, ਕਣਕ ਦਾ ਕਣ ਨਾ ਹੋਊਗਾ ਇਹਦੇ ਵਿੱਚ। ਇਹ ਵੀਟ ਫ੍ਰੀ ਆਟਾ ਜੀ, ਆਹ ਬਣੀ ਜਾਂਦਾ ਜੀ। ਇਹ ਸਾਰਾ ਬਣ ਕੇ ਰੈਡੀ ਫਰੂਟ ਹੋਣ ਡਿਆ ਜੀ। ਲਓ ਜੀ, ਮਹਾਰਾਜ ਕਿਰਪਾ ਕਰਨ, ਗੁਰੂ ਰਾਮਦਾਸ ਜੀ ਨੇ ਚੰਗੇ ਦਾ ਪਾਸੇ ਲਾਇਆ ਤੇ ਚੰਗੇ ਇਲਾਕੇ ਰਵਾਂਗੇ। ਚੰਗੀ ਚੀਜ਼ ਨੂੰ ਹਮੇਸ਼ਾ ਐਪਰੀਸ਼ੀਏਟ ਕਰਿਆ ਕਰੋ। ਮਲਟੀਗ੍ਰੇਨ ਬੱਚਿਆਂ ਵਾਸਤੇ ਜਿਹੜਾ ਤੁਸੀਂ 165-70 ਰੁਪਏ ਕਿਲੋ ਲਿਆਉਂਦੇ ਸੀਗੇ, ਤੁਹਾਨੂੰ 130 ਰੁਪਏ ਕਿਲੋ ਮਿਲੂਗਾ ਜੀ। ਓਕੇ ਜੀ, ਇਹ ਨਹੀਂ ਗੱਲ ਅਸੀਂ ਬਚਾ ਨਹੀਂ ਰਹੇ, ਪਰ ਸਸਤੀ ਚੀਜ਼ ਕਦੇ ਕਾਮਯਾਬ ਨਹੀਂ ਹੁੰਦੀ। ਆਪਾਂ ਚੀਜ਼ ਚੰਗੀ ਆ, ਕੁਆਲਿਟੀ ਬੈਸਟ ਆ, ਤੇ ਤੁਹਾਨੂੰ ਪਹੁੰਚ ਇਹ 2 ਤੋਂ 2-2.5 ਰੁਪਏ ਕਿਲੋ, 2-2.5 ਕਿਲੋ ਤੱਕ ਦੇ ਪੈਕਟ ਤੁਹਾਨੂੰ ਮਿਲ ਜਾਣਗੇ ਤੁਹਾਨੂੰ ਟਰਾਇਲ ਵਾਸਤੇ, ਕਿਉਂਕਿ ਬੱਚਿਆਂ ਨੇ ਖਾਣਾ ਹੁੰਦਾ। 2 ਕਿਲੋ ਦੀ ਪੈਕਿੰਗ ਤੁਹਾਨੂੰ ਮਿਲੂਗੀ, 2 ਕਿਲੋ ਦੀ, 3 ਕਿਲੋ ਦੀ, 5 ਕਿਲੋ ਦੀ। ਸ਼ੇਅਰ ਕਰਿਓ, ਧੰਨਵਾਦ, ਸ਼ੁਕਰੀਆ। ਮਲਟੀਗ੍ਰੇਨ ਆਟਾ ਤੇ ਕੰਪਲੀਟ ਸੈੱਟ, ਬਿਲਕੁਲ ਰੈਡੀ ਫਰੂਟ, ਇਸ ਤਰ੍ਹਾਂ ਦਾ ਮਟੀਰੀਅਲ ਆ ਜੀ। ਆਹ ਲਓ, ਬਿਲਕੁਲ ਆਨੰਦਮਈ। ਵੀਡੀਓ ਸ਼ੇਅਰ ਕਰਿਓ ਵੀ ਮਲਟੀਗ੍ਰੇਨ ਆਪਣੇ ਪੰਜਾਬ ਦੇ ਵਿੱਚ ਵੀ ਆਪਣੇ ਝੋਟੇ ਪੀਣ ਲੱਗ ਗਏ ਆ ਝੋਟਿਓ, ਤੇ ਐਪਰੀਸ਼ੀਏਟ ਕਰਿਓ। ਉਹ ਜਾਂਦਾ ਥੱਲੇ ਗਰਨ ਕਰਨ ਮਾਲ। ਠੀਕ ਆ ਵੀ, ਓਕੇ, ਧੰਨਵਾਦ ਜੀ। ਇਹ ਵੀਟ ਫ੍ਰੀ ਆ ਜੀ, ਵੀਟ ਫ੍ਰੀ ਆਟਾ ਬਣੀ ਜਾਂਦਾ ਇਹ, ਇਹਦੇ ਵਿੱਚ ਕੋਈ ਕਣਕ ਦੀ ਮਿਲਾਵਟ ਨਹੀਂ, ਬਿਲਕੁਲ ਚੱਕੀਆਂ ਸਾਫ਼ ਕਰਕੇ, ਬਲੋਅਰ ਸਾਫ਼ ਕਰਕੇ ਚਲਾਇਆ ਹੋਇਆ। ਧੰਨਵਾਦ, ਸ਼ੁਕਰੀਆ।